ਹਾਂਜੀ ਮਿੱਤਰੋ, ਕੀ ਹਾਲ ਚਾਲ ਆ ਸਾਰਿਆਂ ਦਾ? ਅੱਜ ਆਪਾਂ ਪਹੁੰਚੇ ਹਾਂ ਲਹਿਰਾ ਬੇਗਾ ਬਠਿੰਡਾ, ਨੀਅਰ ਟੋਲ ਪਲਾਜ਼ਾ। ਬੰਦੇ ਬਹੁਤ ਹੀ ਘੈਂਟ ਕਨਸੈਪਟ ਲੈ ਕੇ ਆਏ ਆ ਬਠਿੰਡੇ ਸ਼ਹਿਰ ਦੇ ਵਿੱਚ। ਜਿਹੜੇ ਤੁਸੀਂ ਚੰਡੀਗੜ੍ਹ ਮੋਹਾਲੀ ਸੀਨ ਦੇਖਦੇ ਸੀ ਆਪਣੇ ਬੰਦੇ, ਉਹ ਕਨਸੈਪਟ ਤੁਹਾਡੇ ਵਾਸਤੇ ਬਠਿੰਡੇ ਵਿੱਚ ਲੈ ਕੇ ਆਏ ਆ। ਮਣੀ ਜੀ, ਸਵਾਗਤ ਹੈ ਤੁਹਾਡਾ ਬਹੁਤ ਬਹੁਤ ਸਾਡੇ ਚੈਨਲ ਤੇ।
ਬਹੁਤ ਬਹੁਤ ਧੰਨਵਾਦ ਵੀਰੇ, ਬਹੁਤ ਬਹੁਤ ਧੰਨਵਾਦ ਜੀ।
ਤੇ ਆਪਣੇ ਜਿਹੜੇ ਦਰਸ਼ਕ ਨੇ, ਇਹਨਾਂ ਨੂੰ ਕੀ ਕੀ ਪ੍ਰੋਵਾਈਡ ਕੀਤਾ ਜਾ ਰਿਹਾ ਬਈ, ਜਿਹੜੇ ਬਠਿੰਡੇ ਤੋਂ ਤੁਰ ਕੇ ਇੱਥੇ ਆਉਣ ਤੁਹਾਡੇ ਕੋਲੇ?
ਪ੍ਰੋਵਾਈਡ ਵੀਰੇ, ਹੁਣ ਜਿਵੇਂ ਕਿ ਦੇਖ ਲਓ ਤੁਸੀਂ, ਸਵੀਮਿੰਗ ਪੂਲ ਆਪਣੇ ਕੋਲ ਜੀ ਪ੍ਰਾਈਵੇਟ।
ਪ੍ਰਾਈਵੇਟ।
ਪ੍ਰਾਈਵੇਟ ਹੈ ਜੀ, ਤੁਸੀਂ ਆਪ ਦੀ ਪਾਰਟੀ ਕਰ ਸਕਦੇ ਹੋ, ਪ੍ਰਾਈਵੇਟ ਬਰਥਡੇ ਪਾਰਟੀ ਹੋ ਗਈ, ਕਪਲ ਪਾਰਟੀ, ਕੁਝ ਵੀ ਕਰ ਸਕਦੇ ਹੋ ਪੂਲ 'ਚ ਕਰ ਸਕਦੇ ਹੋ।
ਪੂਲ 'ਚ।
ਫਿਰ ਆਪਣੇ ਕੋਲੇ ਆਹ ਪਿੱਛੇ ਦੇਖ ਲਓ ਲੌਂਜ ਹੈ, ਇੱਥੇ ਵੀ ਬਰਥਡੇ ਪਾਰਟੀ ਹੋ ਗਈ, ਜਿਵੇਂ ਕੋਈ ਵੀ ਛੋਟੇ ਮੋਟੇ ਫੰਕਸ਼ਨ ਹੁੰਦੇ ਆ, ਘਰ ਦੇ ਫੰਕਸ਼ਨ ਹੈ ਨਾ, ਉਹ ਤੁਸੀਂ ਇੱਥੇ ਕਰ ਸਕਦੇ ਹੋ।
ਹਾਂ, ਫੰਕਸ਼ਨ ਹੋ ਗਏ ਕੋਈ ਵੀ।
ਫਿਰ ਆਪਣੇ ਕੋਲੇ ਹੱਟ ਆ ਗਈ ਜੀ, ਇੱਥੇ ਪਰਸਨਲੀ ਕੁਝ ਵੀ ਹੈ ਨਾ, ਰੂਮ ਆਪਣੇ ਕੋਲੇ,
ਜੇ ਕੋਈ ਬਾਹਰੋਂ ਆਉਂਦਾ, ਉਹਦੇ ਵਾਸਤੇ ਰੂਮ ਵਗੈਰਾ ਵੀ ਅਵੇਲੇਬਲ ਹੈ ਰਹਿਣ ਰੂਮ ਨੂੰ?
ਰੂਮ ਵਗੈਰਾ ਹੈ। ਹਾਂਜੀ, ਅੰਦਰ ਆਪਣੇ ਕੋਲੇ ਜਿਹੜਾ ਸਵੀਮਿੰਗ ਪੂਲ ਹੈ, ਉਹਦੇ 'ਚ ਵੀ ਸਵੀਟ ਰੂਮ ਹੈਗੇ, ਜਿਵੇਂ ਹੁਣ ਪਾਰਟੀ ਚੱਲ ਰਹੀ ਹੈ।
ਠੀਕ ਹੈ। ਤੇ ਖਾਣਾ ਪੀਣਾ ਸਾਰਾ ਬਾਹਰੋਂ ਮੰਗਾਉਣਾ ਪੈਂਦਾ ਜਾਂ?
ਨਹੀਂ ਨਹੀਂ, ਕਿਚਨ ਹੈ, ਕਿਚਨ ਹੈ ਆਪਣੇ ਕੋਲੇ, ਸ਼ੈਫ ਰੱਖਿਆ ਹੋਇਆ।
ਅੱਛਾ, ਇੱਥੇ ਸਭ ਕੁਝ ਸ਼ੈਫ ਰੱਖਿਆ ਹੋਇਆ।
ਹਾਂਜੀ, ਲਾਈਵ ਕਿਚਨ ਹੈ, ਤੁਹਾਡੇ ਸਾਹਮਣੇ ਸਾਰਾ ਕੁਝ ਬਣੂਗਾ, ਕੋਈ ਐਪ ਨਹੀਂ, ਲਾਈਵ
ਠੀਕ ਹੈ ਜੀ। ਤੇ ਕੀ ਕੀ ਆਪਣੇ ਕੋਲ ਆਈਟਮਾਂ ਵਗੈਰਾ ਇੱਥੇ, ਕਿ ਵਿਆਹ ਵਾਲਾ ਕੰਮ ਹੀ ਕਰ ਰੱਖਿਆ?
ਵਿਆਹ ਵਾਲਾ ਕੰਮ ਹੀ ਹੈ ਬਈ, ਸਾਰਾ ਕੁਝ ਹੀ ਹੈ, ਸਾਰਾ ਕੁਝ, ਸਾਰਾ ਕੁਝ, ਸਾਰਾ ਕੁਝ ਬਈ।
ਵਿਆਹ ਵਾਲਾ ਕੰਮ ਹੀ ਕਰ ਰੱਖਿਆ। ਤੇ ਆਪਣੇ ਕੋਲੇ ਹੋਰ ਜਿਵੇਂ ਤਾਂ ਲੌਂਜ ਕਹਿਤਾ ਤੁਸੀਂ, ਵਾਟਰ ਪੂਲ ਕਹਿਤਾ ਜੀ, ਤੇ ਰੈਸਟੋਰੈਂਟ ਟਾਈਪ ਕਹਿਤਾ, ਤੇ ਹੋਟਲ ਟਾਈਪ ਵੀ ਹੈ।
ਰੈਸਟੋਰੈਂਟ ਵੀ ਅੱਗੇ, ਹੋਟਲ ਟਾਈਪ ਵੀ ਹੈ, ਸਾਰਾ ਕੁਝ ਹੀ ਆ ਗਿਆ ਬਾਈ, ਸਾਰਾ ਕੁਝ ਹੀ ਆ ਗਿਆ ਬਾਈ, ਸਾਰਾ ਕੁਝ ਹੀ ਆ ਗਿਆ।
ਮਤਲਬ 4 5 ਇਨ 1 ਹੀ ਕਰਤਾ।
ਕਿ ਹੁਣ ਆਪਣੇ ਕੋਲੇ ਵੀਰੇ ਲੌਂਜ ਹੈ ਜੀ, ਹਨਾ, ਗ੍ਰੀਨਰੀ ਹੈ ਇੰਨੀ, ਗ੍ਰੀਨਰੀ 'ਚ ਬੈਠ ਕੇ ਜਿਵੇਂ ਤੁਸੀਂ ਖੁੱਲ੍ਹਾ ਬੈਠੋ, ਲੰਚ ਡਿਨਰ ਕੁਝ ਵੀ। ਮੇਰੇ ਹਿਸਾਬ ਨਾਲ ਤਾਂ ਬਠਿੰਡੇ ਕੋਈ ਵੀ ਹਲੇ ਤੱਕ ਇਹੋ ਜਿਹਾ ਰੈਸਟੋਰੈਂਟ ਹੈ ਨਹੀਂ ਵੀ ਐਂ ਖੁੱਲ੍ਹੇ 'ਚ, ਹੈ ਨਾ ਜੀ।
ਐ ਗ੍ਰੀਨਰੀ ਚ ਨਾ ਖਵਾਉਂਦਾ ਪਿਆਉਂਦਾ ਹੋਵੇ।
ਹਾਂ ਹਾਂਜੀ ਬਾਈ ਜੀ, ਅੱਗੇ ਰੈਸਟੋਰੈਂਟ ਵੀ ਆਪਣਾ, ਰੈਸਟੋਰੈਂਟ 'ਚ ਬੈਠੋ ਜਿਵੇਂ ਮਰਜ਼ੀ, ਸਾਰਾ ਕੁਝ।
ਤੇ ਜਿਵੇਂ ਗ੍ਰੀਨਰੀ ਹੈ ਇੱਥੇ, ਕਿਸੇ ਨੇ ਟੇਬਲ ਲਵਾਉਣਾ ਹੋਵੇ ਸਪੈਸ਼ਲ ਲਾ ਵੀ ਦੇਣਾ,
ਹਾਂ ਵੀਰੇ, ਆਹ ਟੇਬਲ ਲੱਗੇ ਹੋਏ ਆ, ਸ਼ਾਮ ਨੂੰ ਇੱਥੇ ਟੇਬਲ ਲੱਗ ਜਾਂਦੇ ਬਾਈ, ਜਿਵੇਂ ਮਰਜ਼ੀ, ਹਾਂ ਬੈਠੋ।
ਟੇਬਲ ਲੱਗ ਜਾਣਗੇ, ਆਪਦਾ ਖਾਓ ਪੀਓ ਜਿਵੇਂ।
ਹਾਂਜੀ, ਪੂਰਾ।
ਘੈਂਟ ਕੰਮ ਕੀਤਾ ਹੋਇਆ ਮਤਲਬ ਪੂਰਾ।
ਹਾਂ, ਹੋਲੀ ਤੇ ਸਪੈਸ਼ਲ ਆਪਾਂ ਹੋਲੀ ਤੇ ਵੀ ਰੱਖਿਆ।
ਹੋਲੀ ਤੇ ਕੀ ਉਹ ਪ੍ਰੋਗਰਾਮ ਹੈ ਜਾਂ ਆਫਰ ਕੀ ਹੈ?
ਹੋਲੀ ਤੇ ਆਫਰ ਹੈਗੀ ਹੈ ਵੀਰੇ, 1000 ਰੁਪਏ ਸਟੈਗ ਐਂਟਰੀ ਹੈ ਇੱਥੇ ਲੌਂਚ, ਕਪਲ ਦੀ ਹੈ ਵੀਰੇ, 1000 ਰੁਪਏ, 1000।
ਕਪਲ ਦੀ ਜਾਂ ਇਕੱਲੇ ਦੀ? 1000 ਰੁਪਈਆ। ਠੀਕ ਹੈ ਜੀ।
ਇੱਥੇ ਆਪਾਂ ਪ੍ਰੋਗਰਾਮ ਰੱਖਿਆ ਹੋਇਆ ਪਿੱਛੇ, ਉੱਥੇ ਫੁਹਾਰਾ ਲੱਗ ਜੂਗਾ ਜੀ। ਹੋਲੀ ਤੇ ਬਾਈ ਜੀ ਆਪਣੇ ਕੋਲੇ ਡੀਜੇ ਹੈ ਜੀ, ਪਲੱਸ ਸ਼ਾਵਰ ਹੋ ਜੂਗਾ ਜੀ। ਤੇ ਜਿਹੜਾ ਮੈਂ ਤੁਹਾਨੂੰ 1000 ਰੁਪਏ ਸਟੈਗ ਐਂਟਰੀ ਦੱਸੀ, ਉਹਦੇ ਵਿੱਚ ਆਪਣੇ ਕੁਛ ਕੁ ਮੀਲ ਇਨਕਲੂਡਡ ਹੈ ਜੀ।
ਤੇ ਜਿਵੇਂ ਤੁਸੀਂ 1000 ਰੁਪਏ ਐਂਟਰੀ ਦੱਸੀ ਹੈ, ਜੇ ਕਿਸੇ ਨੇ ਪ੍ਰਾਈਵੇਟ ਪਾਰਟੀ ਕਰਨੀ ਹੈ, ਪੂਲ ਪਾਰਟੀ ਕਰਨੀ ਹੈ ਉਸ ਦਿਨ, ਉਹ ਵੀ ਅਵੇਲੇਬਲ ਰਹੂਗੀ?
ਪ੍ਰਾਈਵੇਟ ਉਹ ਵੀ ਅਵੇਲੇਬਲ ਹੈ ਵੀਰੇ, ਪੂਲ ਪਾਰਟੀ ਵੀ ਅਵੇਲੇਬਲ ਆਪਣੇ ਕੋਲੇ।
ਉਹ ਵੀ ਹੈ ਜੀ। ਤੇ ਜਿਹੜੇ ਤੁਸੀਂ ਮੀਲ ਇਨਕਲੂਡਡ ਕਹਿੰਦੇ ਹੋ, ਉਸ ਤੋਂ ਇਲਾਵਾ ਜੇ ਕਿਸੇ ਨੇ ਕੁਝ ਹੋਰ ਖਾਣਾ ਪੀਣਾ ਹੈ, ਉਹਦੇ ਵਾਸਤੇ ਅਰੇਂਜਮੈਂਟ ਰਹੂਗਾ?
ਹਾਂਜੀ ਹਾਂਜੀ, ਉਹ ਮੈਨਿਊ ਹੈ, ਫੂਡ ਹੈ, ਜੋ ਮਰਜ਼ੀ ਤੁਸੀਂ ਮੰਗਾ ਸਕਦੇ ਹੋ, ਜੋ ਮਰਜ਼ੀ ਮੰਗਾ ਸਕਦੇ ਹੋ।
ਉਹਦੇ ਵਿੱਚ ਜੋ ਮਰਜ਼ੀ ਤੁਸੀਂ ਆਪਦਾ ਮੰਗਾਓ। ਤੇ ਆਪਣਾ ਜਿੱਥੇ ਆਪਾਂ ਬੈਠੇ ਹਾਂ ਇਸ ਟਾਈਮ, ਇੱਕ ਵਾਰੀ ਦਰਸ਼ਕਾਂ ਨੂੰ ਹੋਰ ਦੱਸ ਦਿਓ।
ਇਹ ਬਾਈ ਜੀ Lehra Bega, near toll plaza Bathinda, pool farm villa ਦਾ ਆਪਣਾ ਬੋਰਡ ਲੱਗਿਆ ਹੋਇਆ ਵੀਰੇ ਬਾਹਰ ਹੀ।
ਜਦੋਂ ਆਪਾਂ ਟੋਲ ਟੱਪਦੇ ਆ, ਟੋਲ ਟੱਪਦੇ ਸਾਰੀ ਬੋਰਡ ਦਿਖ ਜੂਗਾ ਤੁਹਾਨੂੰ। ਬਹੁਤ ਹੀ ਘੈਂਟ ਚੀਜ਼ ਲੈ ਕੇ ਆਏ ਆ, ਚੰਡੀਗੜ੍ਹ ਮੋਹਾਲੀ ਵਾਲੀ ਚੀਜ਼ ਆ। ਮੈਂ ਦੋ ਤਿੰਨ ਵਾਰੀ ਇਹ ਗੱਲ ਕਹਿਤੀ, ਜੇ ਮੈਨੂੰ ਲੱਗਿਆ ਮੈਂ ਤਾਂ ਹੀ ਕਿਹਾ।
ਤੁਸੀਂ ਇੱਕ ਵਾਰੀ ਆ ਕੇ ਜ਼ਰੂਰ ਜਾਇਓ ਹੋਲੀ ਵਾਲੇ ਦਿਨ ਸਪੈਸ਼ਲ।
ਬਾਈ ਜੀ, ਚਾਹੇ ਤੁਸੀਂ ਫੈਮਿਲੀ ਨਾਲ ਆ ਸਕਦੇ ਹੋ, ਕਪਲ ਆ ਜਾਓ, ਚਾਹੇ ਫਰੈਂਡਸ ਨਾਲ ਆ ਜਾਓ, ਤੁਹਾਨੂੰ ਪੂਰਾ ਪ੍ਰੋਵਾਈਡ ਕਰਵਾ ਕੇ ਹਰੇਕ ਤਰ੍ਹਾਂ ਦਾ।
ਹਰੇਕ ਤਰ੍ਹਾਂ ਦਾ ਅਰੇਂਜਮੈਂਟ ਹੈ। ਤੁਸੀਂ ਚਾਹੇ ਫੈਮਿਲੀ ਨਾਲ ਆਓ, ਚਾਹੇ ਕਪਲ ਆਓ, ਚਾਹੇ ਫਰੈਂਡਸ ਨਾਲ ਆਓ, ਹਰੇਕ ਤਰ੍ਹਾਂ ਦਾ ਇਹਨਾਂ ਕੋਲ ਅਰੇਂਜਮੈਂਟ ਹੈ। ਪਰਸਨਲੀ ਤੇ ਪਬਲਿਕਲੀ ਜਿਹੜੇ ਤਰੀਕੇ ਦਾ ਅਰੇਂਜਮੈਂਟ ਕਹੋਗੇ, ਉਹੋ ਜਿਹਾ ਅਰੇਂਜਮੈਂਟ ਕਰਕੇ ਦਿੰਦੇ ਆ। ਮੁੰਡਾ ਮਿਹਨਤੀ ਆ, ਮੁੰਡਾ ਪੂਰਾ ਘੈਂਟ ਦਿਲ ਦਾ ਵੀ ਹੈਗਾ ਤੇ ਘੈਂਟ ਕਨਸੈਪਟ ਵੀ ਲੈ ਕੇ ਆਇਆ।
ਇੱਕ ਤਾਂ ਬਾਈ ਜੀ ਐਂ ਹੋ ਗਿਆ ਵੀ ਆਪਾਂ ਸ਼ਹਿਰ ਦੇ ਬਾਹਰੋਂ ਬਾਹਰ ਆਏ, ਜਿਵੇਂ ਮਰਜ਼ੀ ਖਾਓ ਪੀਓ ਬੈਠੋ, ਫੁੱਲ ਪ੍ਰਾਈਵੇਸੀ ਹੈ ਇੱਥੇ, ਤੁਸੀਂ ਆਨੰਦ ਮਾਣ ਸਕਦੇ ਹੋ, ਠੀਕ ਹੈ ਜੀ। ਤੇ ਆਪਾਂ ਚੰਡੀਗੜ੍ਹ ਮੋਹਾਲੀ ਵਾਲਾ ਕਨਸੈਪਟ ਹੀ ਬਠਿੰਡੇ 'ਚ ਲੈ ਕੇ ਆਏ ਹਾਂ ਵੀਰੇ।
ਬਈ ਜੇ ਕਿਸੇ ਨੇ ਊਂ ਵੀ ਚਲੋ ਕਿਸੇ ਨੇ ਬੁੱਕ ਕਰਾਉਣਾ, ਅਗਲਾ ਪਤਾ ਲੈ ਹੀ ਲੈਂਦਾ ਹਨਾ।
ਹਾਂਜੀ
ਹੁਣ ਹੋਲੀ ਤੇ ਵੀ ਲੋਕ ਪੁੱਛਣਗੇ ਤੁਹਾਨੂੰ, ਤੇ ਤੁਹਾਨੂੰ ਕੰਟੈਕਟ ਕਿਹੜੇ ਨੰਬਰ ਤੇ ਕਰਨ?
ਹਾਂਜੀ ਹਾਂਜੀ।
ਕੋਈ ਨੰਬਰ ਹੈਗਾ ਤੁਹਾਡਾ ਆਫੀਸ਼ੀਅਲੀ?
ਕੰਟੈਕਟ ਨੰਬਰ, ਹਾਂਜੀ ਹਾਂਜੀ ਹਾਂਜੀ,
ਉਹ ਦੱਸੋ ਦਰਸ਼ਕਾਂ ਨੂੰ, ਆਪਾਂ ਸਕਰੀਨ ਤੇ ਵੀ ਪਾ ਦਾਂਗੇ, ਇੱਕ ਵਾਰੀ ਉਹ ਵੀ ਦੱਸ ਦਿਓ।
ਕੰਟੈਕਟ ਨੰਬਰ ਦੱਸ ਦਿੰਦੇ ਹਾਂ ਬਾਈ ਜੀ, 6284313599। ਜਦੋਂ ਮਰਜ਼ੀ 24 ਘੰਟੇ ਕੰਟੈਕਟ ਅਵੇਲੇਬਲ ਹੈ।
ਅਵੇਲੇਬਲ ਹੈ ਜੀ ਨੰਬਰ। ਤੇ ਹਰੇਕ ਤਰ੍ਹਾਂ ਦੀ ਪਾਰਟੀਆਂ, ਬਰਥਡੇ ਪਾਰਟੀ ਹੈ, ਪਰਸਨਲ ਪਾਰਟੀ ਹੈ, ਪਬਲਿਕਲੀ ਪਾਰਟੀ ਹੈ, ਕੋਈ ਵੀ ਹਰੇਕ ਤਰ੍ਹਾਂ ਦੇ ਅਰੇਂਜਮੈਂਟ ਇਹਨਾਂ ਕੋਲੇ ਹੈਗਾ। ਜੇ ਸਵਿਮਿੰਗ ਕਿਸੇ ਨੇ ਊਂ ਕਰਨ ਆਉਣਾ ਹੈ, ਉਹ ਵੀ ਅਰੇਂਜਮੈਂਟ
ਉਹ ਵੀ ਹੈ ਵੀਰੇ, ਉਹ ਵੀ ਹੈ, ਪਬਲਿਕ ਸਵਿਮਿੰਗ ਪੂਲ ਵੀ ਹੈ, ਉਹ ਵੀ ਹੈ, ਉਹਦੇ ਵਿੱਚ ਹੀ ਹੈ ਵੀਰੇ।
ਉਹ ਵੀ ਹੈਗਾ। ਉਹ ਅਲੱਗ ਹੈ ਕਿ ਉਹਦੇ ਵਿੱਚ ਹੀ ਹੈ?
ਉਹ ਜਦੋਂ ਬੁਕਿੰਗ ਹੁੰਦੀ ਹੈ ਆਪਾਂ ਪ੍ਰਾਈਵੇਟ ਵੀ ਕਰ ਦਿੰਦੇ ਹਾਂ, ਨਹੀਂ ਤਾਂ ਪਬਲਿਕ ਤੁਸੀਂ ਐਂਟਰੀ ਕਰ ਸਕਦੇ ਹੋ।
ਉਹਦੇ ਵਿੱਚ ਹੀ ਹੈ। ਉਹਦਾ ਕੀ ਰੇਟ ਰਹਿੰਦਾ ਜੇ ਕਿਸੇ ਨੇ ਊਂ?
ਉਹਦੀ 500 ਪਬਲਿਕ, ਉਹਦੀ 2 ਘੰਟੇ।
ਕਿੰਨਾ ਟਾਈਮ? 2 ਘੰਟੇ। ਕਿਸੇ ਨੇ ਫੈਮਿਲੀ ਨਾਲ ਆਉਣਾ ਹੈ, ਉਹ ਇਹ ਫਿਕਸ ਰੇਟ ਹੀ ਹੈ ਜਾਂ ਉੱਤੇ ਥੱਲੇ, ਜਾਂ ਜਿਵੇਂ ਕੁਆਂਟੀਟੀ ਦੇਖ ਕੇ ਬੰਦਿਆਂ ਦੀ ਉੱਤੇ ਥੱਲੇ ਹੋ ਜਾਊਗਾ?
ਹਾਂਜੀ ਹਾਂਜੀ, ਨਹੀਂ ਨਹੀਂ, ਇਹ ਫਿਕਸ ਹੀ ਹੈ ਵੀਰੇ, ਇਹ ਫਿਕਸ ਹੀ ਹੈ।
ਇਹ ਫਿਕਸ ਰੇਟ ਹੀ ਹੈ।